ਵਰੀਆ ਲਾਗੇ ਬੁਨਿਗੇਟ ਨਾ ਆਏ ਤੇ ਹਰ ਹਰ ਮਹਾਦੇਵ ਸਭ ਤੋਂ ਅਚਲ ਮੈ ਲੱਗ ਬਹੁਤ ਬਹੁਤ ਚੁਕਾ ਪਰ ਉਹਦੇ ਨਾਲ ਦੀ ਸੀ ਕਿ ਉਹਨਾਂ ਨੇ ਸਾਨੂੰ ਇੱਕ ਉੱਦਮ ਦਿੱਤਾ ਇਹ ਹੀ ਇਹਾਣ ਤੇ ਉਹਦੇ ਚਰਨਾਂ 'ਚ ਆਤਮਸਤ ਪਾਇਆ ਬੜਾ ਆਨੰਦ ਆਇਆ ਜੀ ਉਹ ਨੂੰ ਸ਼ਾਂਤੀ ਮਿਲੀ ਇਹਦੇ ਬੜੀਦਾ ਮਨੋ ਕਾਮਨਾ ਬਸੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਆ ਕਿ ਉਥੋਂ ਦਾ ਮਾਹੌਲ ਜਿੱਦਾਂ ਪਿੱਛੇ ਜਿਹੀ ਕੁਝ ਖਰਾਬ ਹੋਇਆ ਸੀ ਬਾਬਾ ਭੋਲੇ ਨਾਥ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮੇਲ ਵਰਤਨ ਮਤਲਬ ਆਪਸੀ ਪ੍ਰੇਮ ਭਾਈਚਾਰੇ ਨਾਲ ਰਹਿਣ ਔਰ ਕੋਈ ਵੀ ਇੱਥੇ ਅਜਿਹੀ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਖੇਸ ਪਹੁੰਚਾਏ ਇਹ ਸਾਡੀ ਬਾਬਾ ਭੋਲੇ ਨਾਥ ਜੀ ਦੇ ਚਰਨਾਂ 'ਚ ਬੇਨਤੀ ਆ ਬਾਬਾ ਸਾਰਕਤ ਜੀ ਦੇ ਚਰਨਾਂ 'ਚ ਬੇਨਤੀ ਹੈ ਅੱਜ ਮੇਲਾ 9ਵੀਂ 10ਵੀਂ ਦਾ ਪਹਿਲਾ ਦਿਨ 9ਵੀਂ ਦਾ ਅੱਜ ਸ਼ੁਰੂ ਆਇਆ ਹੈ ਔਰ ਅਜਲੇਸ਼ਵਰ ਮੰਦਿਰ ਕਾਰ ਸਵਾਡਰਸ ਨੇ ਸੰਗਤ ਵਾਸਤੇ ਪੂਰੇ ਇੰਤਜ਼ਾਮ ਕੀਤੇ ਹਨ ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ ਸਮਾਨ ਕਰ ਰਹੇ ਹਨ ਔਰ ਅੱਜ ਦਾ ਜਿਹੜਾ ਮਹੱਤਵ ਆ ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ਗੁਆਣ ਆਜਾ ਰਹੇ ਹ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਕਲਾਸ ਦੇ ਵਿੱਚ ਪ੍ਰੋਤਮ ਬੋਝ ਮਾਤ ਦੇ ਘਾੜ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ساری ਪ੍ਰithvi ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਵੇਗਾ ਔਰ ਇਹ ਆਦੇਸ਼ ਸੁਣ ਕੇ ਮਗਵਾਨ ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤ ਕੀ ਸਵਾਰੀ ਉਹਨਾਂ ਦੀ ਚੂਹੇ ਦੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਹੀ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਨੂੰ ਇਹ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਵਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਸ਼ੰਗ ਪੂਜਣ ਦਾ ਅਧਿਕਾਰ ਮਿਲ ਗਿਆ। ਉਸ ਸਮੇਂ ਭਗਵਾਨ ਕਾਰ्तिकेय ਜੀ ਇਸ ਪੁਜਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ ਜਦੋਂ ਕਿ ਨਾਰਜ ਜੀ ਦੇ ਆ ਗਏ ਉਹਨਾਂ ਨੂੰ ਕਿ ਪ੍ਰਥਾ ਪੂਜਣ ਦਾ ਅਧਿਕਾਰ ਜਿਹੜਾ ਮਨੈ ਜੀ ਨੂੰ ਪਰਕਲਾਚ ਦੇ ਦਿੱਤਾ ਗਿਆ। ਇੱਥੇ ਰੂਸਟ ਹੋ ਗਿਆ ਔਰ ਅਜਨ ਹੋ ਗਿਆ। ਅੱਜ ਦੇ ਦਿਨ 30 ਕੋਟੀ ਦੇਵਤਾ ਇੱਥੇ ਆ ਕੇ ਭਗਵਾਨ ਕਾਰ्तिकेय ਜੀ ਨੂੰ ਮੰਨਣ ਵਾਸਤੇ ਆਏ। ਲੇਕਿਨ ਉਹ ਕਲ ਆ ਜਾਣ ਵਾਸਤੇ ਨਹੀਂ ਮੰਨੇ ਔਰ ਇੱਥੇ ਅਚਲ ਹੋ ਗਏ ਔਰ ਭਗਵਾਨ ਬੋਲੇ ਸ਼ੰਕਰ ਉਹਨਾਂ ਨੂੰ ਵੜ ਦੇਤਾ ਇਹ ਹਰ ਸਾਲ 33 ਕੋਟੀ ਦੇਵਤਾ ਇੱਥੇ ਆਉਂਦੇ ਔਰ ਪੂਰੇ 300 ਰੋਬਰ ਦੇ ਵਿੱਚ ਸਮਾਨਦ ਕਰਨ ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤ ਆ ਰਹੀਆਂ ਨੇ ਆਪਣੀਆਂ ਬਨੋ ਕਾਮਲਾ ਲੈ ਕੇ ਆ ਰਹੀਆਂ ਔਰ ਮਗਾਨ ਉਹਨਾਂ ਦੀਆਂ ਪੂਰੀਆਂ ਕਰਨ ਅਸੀਂ ਅਚਲੇਸ਼ਵਰ ਮੰਦਿਰ ਘਾਰ સેવા ਟਰਾਂਸਫਰੋਂ ਭਗਵਾਨ ਨੂੰ ਪ੍ਰਾਰਥਨਾ ਜੀ